Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ Vikramjit Singh. ਤਸਵੀਰਾਂ ਨੇ ਹਰਜਿੰਦਰ ਸਿੰਘ ਧਾਮੀ, ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇੱਥੇ ਪਹੁੰਚੇ ਨੇ। ਅੱਜ ਭਰਤੀ ਨੂੰ ਲੈ ਕੇ ਇੱਕ ਬੈਠਕ ਜਿਹੜੀ ਸੱਤ ਮੈਂਬਰੀ ਬੈਠਕ ਅੱਜ ਕੀਤੀ ਗਈ ਹੈ। ਸੋ 11 ਤਰੀਕ ਨੂੰ ਫੇਰ ਇੱਕ ਬੈਠਕ ਹੋਵੇਗੀ। ਧਾਮੀ ਨੇ ਦੱਸਿਆ, ਕੋਈ ਸਵਾਲ ਜਵਾਬ ਨਹੀਂ ਇੰਨੇ ਕੀਤੇ। ਸੋ ਅੱਜ ਦੀ ਬੈਠਕ ਦੇ ਵਿੱਚ ਮਨਪ੍ਰੀਤ ਸਿੰਘ ਅਯਾਲੀ, ਸੰਤਾ ਸਿੰਘ ਮਹਿਤਪੁਰੀ, ਇਕਬਾਲ ਸਿੰਘ ਝੁੰਦਾ, ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਸੀਂ ਪਟਿਆਲਾ ਤੋਂ ਤੁਹਾਨੂੰ ਅਸੀਂ।
ਇਕੱਠੇ ਆ ਜਾਓ ਤੁਸੀਂ ਸਾਰੇ ਨੇ, ਪਹਿਲੇ ਆਓ, ਫਿਰ ਮੁੜ ਕੇ ਮੁਸ਼ਕਲ ਹੋਣਾ।
ਕੀ ਗੱਲਬਾਤ ਹੋਈ ਹੈ ਜੀ? ਕੀ ਫੈਸਲਾ ਲਿਆ ਗਿਆ?
ਕੋਈ ਗੱਲਬਾਤ ਹੋਈ ਹੈਗੀ ਜਿਹੜੀ ਅਕਾਲੀ ਦਲ ਦੇ ਦੁਆਰਾ ਜਿਸ ਤਰ੍ਹਾਂ ਕੀਤੀ ਗਈ ਸੀ ਤੇ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਇਸ ਦੇ ਬਾਬਤ ਵੀ ਗੱਲਬਾਤ ਕੀਤੀ ਜਾਵੇਗੀ?
ਦੇਖੋ, ਜਿਹੜੀ ਅੱਜ ਸੱਤ ਮੈਂਬਰੀ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਆ, ਉਹਦੇ ਵਿੱਚ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦਾ ਧੰਨਵਾਦ ਕੀਤਾ ਗਿਆ, ਸਿੰਘ ਸਾਹਿਬਾਨ ਦਾ ਸ਼ੁਕਰੀਆ ਅਦਾ ਕੀਤਾ ਸਾਰੀ ਕਮੇਟੀ ਦੇ ਮੈਂਬਰਾਂ ਨੇ ਕਿ ਉਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਇਹ ਸਾਰੀ ਸੱਤ ਮੈਂਬਰੀ ਕਮੇਟੀ ਨੂੰ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਕਿਰਿਆ ਨੂੰ ਲੈ ਕੇ, ਭਰਤੀ ਪ੍ਰਕਿਰਿਆ ਨੂੰ ਲੈ ਕੇ। ਹੁਣ ਜਿਹੜਾ ਇਸ ਕਮੇਟੀ ਦੀ ਮੀਟਿੰਗ ਵਿੱਚ ਬੜੇ ਵਿਸਤਾਰ ਦੇ ਨਾਲ ਇਹ ਸਾਰਾ ਡਿਸਕਸ ਹੋਇਆ ਤੇ ਫੈਸਲਾ ਇਹ ਹੋਇਆ ਕਿ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਉਹਨਾਂ ਤੋਂ ਇਹ ਪੁੱਛਣਾ ਆ ਜਾਂ ਉਹਨਾਂ ਨੂੰ ਪੁੱਛਿਆ ਹੋਇਆ, ਚਲੋ ਮੀਡੀਆ ਰਾਹੀਂ ਗੱਲ ਚੱਲ ਜਾਣੀ ਆ, ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਲੇ ਜਿਹੜੀ ਸੱਤ ਮੈਂਬਰੀ ਕਮੇਟੀ ਆ, ਇਹਦੇ ਰਾਹੀਂ ਜਿਹੜੀ ਭਰਤੀ ਪ੍ਰਕਿਰਿਆ ਆ ਉਹਨੂੰ ਆਪਣੇ ਆਰੰਭ ਕਰਨ ਦਾ ਜਾਂ ਪ੍ਰਾਰੰਭ ਕਰਨ ਦਾ, ਉਹਨੂੰ ਸ਼ੁਰੂ ਕਰਨ ਦਾ, ਕੀ ਤੁਸੀਂ ਉਸ ਗੱਲ ਨਾਲ ਸਹਿਮਤ ਹੋ? ਜੇ ਉਹ ਸਹਿਮਤ ਹੋਣਗੇ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਪ੍ਰਕਿਰਿਆ ਆਰੰਭ ਕਰੂਗੀ।
ਸਰ, ਕੀ
ਜਿਵੇਂ ਅੱਜ ਲੰਬੇ ਸਮੇਂ ਬਾਅਦ ਮੀਟਿੰਗ ਹੋਈ ਹੈ।
ਪ੍ਰਕਿਰਿਆ ਹੈਗੀ, ਉਸ ਦੇ ਬਾਬਤ ਕੀ ਗੱਲਬਾਤ ਹੋਈ ਹੈਗੀ ਜਿਹੜੀ ਹੋ ਚੁੱਕੀ ਹੈ?
ਦੇਖੋ, ਜਿਹੜਾ ਇਹ ਫੈਸਲਾ ਹੋਇਆ, ਜਿਹੜਾ ਮਤਾ ਪਾਇਆ ਆ ਵੀ ਜੇ ਅਕਾਲੀ ਦਲ ਜੋ ਹੁਕਮ ਹੋਏ ਨੇ ਆਪਣੇ ਅਕਾਲ ਤਖਤ ਸਾਹਿਬ ਤੋਂ, ਜੇ ਉਹਨਾਂ ਦੀ ਪਾਲਣਾ ਕਰਦੇ ਹੋਏ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਆ ਤੇ ਸਾਰੀ ਭਰਤੀ ਪ੍ਰਕਿਰਿਆ ਨੂੰ ਪ੍ਰਾਰੰਭ ਕਰਨ।